ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀਆਂ ਸਮਾਜਿਕ ਸੰਸਥਾਵਾਂ ਨਾਲ ਮਿਲ ਕੇ ਜਿਹੜਾ ਸਾਰੇ ਦੇਸ਼ ਵਾਸੀਆਂ ਨੂੰ ਨਾਲ ਲੈ ਕੇ ਚੱਲਣ ਲਈ ਇੱਕ ਤੇਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਦਾ ਸਾਰੇ ਭਾਰਤ ਦੇ ਵਿੱਚ ਯਾਤਰਾ ਦਾ ਜਿਹੜਾ ਹੈਗਾ ਤਿਰੰਗਾ ਯਾਤਰਾ ਨੂੰ ਲੈ ਕੇ ਪ੍ਰੋਗਰਾਮ ਬਣਾਇਆ। ਇਹ ਯਾਤਰਾ ਦਾ ਮਕਸਦ ਇਹ ਹੈ ਕਿ ਜਿਹੜੇ ਸਾਡੇ ਜੋ ਪਿਛਲੇ ਦਿਨਾਂ ਦੇ ਵਿੱਚ ਇਹ ਏਅਰ ਸਟ੍ਰਾਈਕ ਹੋਈ ਪਾਕਿਸਤਾਨ ਦੇ ਨਾਲ, ਜੋ ਸਾਡੇ ਮੈਂ ਕਹਿ ਸਕਦਾ ਕਿ ਇੱਕ ਦੁਸ਼ਮਣ ਵਾਲੇ ਜਿਹੜੇ ਉਹਨਾਂ ਨੇ ਕਾਰਨਾਮੇ ਕੀਤੇ ਤੇ ਇੰਡੀਆ ਦੀ ਜਿਹੜੀ ਸੈਨਾ ਹੈ ਉਹਨੇ ਮੂੰਹ ਤੋੜਵਾਂ ਜਵਾਬ ਦਿੱਤਾ। ਉਹਨਾਂ ਜਿਹੜੇ ਸੈਨਾ ਦੇ ਨੌਜਵਾਨ ਜਵਾਨ ਨੇ ਉਹਨਾਂ ਦਾ ਹੌਸਲਾ ਵਧਾਉਣ ਲਈ, ਉਹ ਰਾਸ਼ਟਰ ਏਕਤਾ ਲਈ ਔਰ ਇਹ ਜਿਹੜੀ ਯਾਤਰਾ ਹੈ ਉਸ ਮਕਸਦ ਨੂੰ ਲੈ ਕੇ ਉਲੀਕੀ ਗਈ ਹੈ। ਅਸੀਂ ਪੰਜਾਬ ਦੇ ਵਿੱਚ ਇਹ ਪੰਦਰਾਂ ਤਰੀਕ ਤੋਂ ਜਿਹੜੀ ਯਾਤਰਾ ਸੀ ਇਹ ਸ਼ੁਰੂ ਕੀਤੀ ਜਲੰਧਰ ਦੇ ਵਿੱਚ। ਉਸ ਸਮੇਂ ਸਾਰੀ ਸਟੇਟ ਦੀ ਲੀਡਰਸ਼ਿਪ ਵੀ ਆਈ ਔਰ ਸਾਧੂ ਸੰਤ, ਸੰਤ ਸਮਾਜ, ਐਨ ਜੀ ਓ ਕਲੱਬ ਸਾਰੇ ਲੋਕ ਆਏ। ਤੇ ਇਹ ਜਿਹੜੀ ਅੱਜ ਅਸੀਂ ਹੈਗੀ ਹੈ, ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਲਿਖਿਆ ਸੋਲਾਂ ਤੇ ਸਤਾਰਾਂ ਤਰੀਕ ਦਾ ਕਿ ਦੋ ਦਿਨਾਂ ਦੇ ਵਿੱਚ ਹਰ ਜ਼ਿਲ੍ਹੇ ਦੇ ਉੱਪਰ ਜਿਹੜੀ ਇਹ ਤਿਰੰਗਾ ਯਾਤਰਾ ਕੀਤੀ ਜਾਣੀ ਹੈ। ਉਹਦੇ ਤਹਿਤ ਅੱਜ ਬਠਿੰਡਾ ਜ਼ਿਲ੍ਹਾ ਜਿਹੜਾ ਸ਼ਹਿਰੀ ਹੈ ਉਹਦੀ ਤਿਰੰਗਾ ਯਾਤਰਾ ਹੋਈ ਹੈ ਔਰ ਉਸ ਤਿਰੰਗਾ ਯਾਤਰਾ ਦੇ ਵਿੱਚ ਅਸੀਂ ਇੱਕ ਜਿਸ ਤਰ੍ਹਾਂ ਦਾ ਇੱਕ ਰਾਸ਼ਟਰੀ ਸੁਨੇਹਾ ਦੇਣਾ, ਆਪਣੇ ਜਿਹੜੇ ਭਾਰਤ ਦੇ ਸੈਨਾ ਦੇ ਨੌਜਵਾਨ ਹੈ ਉਹਨਾਂ ਨੂੰ ਇੱਕ ਤਰ੍ਹਾਂ ਦਾ ਉਤਸ਼ਾਹਿਤ ਕਰਨਾ, ਉਹਨਾਂ ਦਾ ਹੌਸਲਾ ਵਧਾਉਣਾ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਜਿਹੜੀ ਯਾਤਰਾ ਹੈ ਇਹ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ ਹੋਈ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਮੰਡਲ ਲੈਵਲ ਤੱਕ ਲੈ ਕੇ ਜਾਵਾਂਗੇ।
ਇਹ ਇਕੱਲੀ ਬੀਜੇਪੀ ਦੀ ਸੀ ਜਾਂ ਆਮ ਲੋਕਾਂ ਦਾ ਵੀ ਇਹ 'ਚ ਸਮਰਥਨ ਮਿਲਿਆ?
ਸੋਢੀ ਸਾਹਿਬ
ਦੇਖੋ, ਇਹਦੇ ਵਿੱਚ ਸੱਦਾ ਸਾਰੇ ਲੋਕਾਂ ਨੂੰ ਦਿੱਤਾ ਗਿਆ ਸੀ, ਮੈਸੇਜ ਵੀ ਲਾਏ ਗਏ ਸੀ ਔਰ ਸੋਸ਼ਲ ਮੀਡੀਆ ਰਾਹੀਂ ਵੀ ਦੱਸਿਆ ਗਿਆ ਸੀ ਕਿ ਆਓ ਆਪਾਂ ਇਹ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਾਂ ਜਿਹੜੇ ਦੇਸ਼ ਦੇ ਨੌਜਵਾਨ, ਜਿਹੜੇ ਸਾਡੇ ਸੈਨਾ ਦੇ ਜਵਾਨ ਨੇ, ਉਹਨਾਂ ਦਾ ਆਪਾਂ ਹੌਸਲਾ ਵਧਾਈਏ। ਸੋ ਇਹ ਜਿਹੜੀ ਯਾਤਰਾ ਇਸ ਲਈ ਕੱਢੀ ਗਈ।
ਸੋਢੀ ਸਾਹਿਬ ਸੋਢੀ ਸਾਹਿਬ ਇੱਕ ਪਾਸੇ ਤਾਂ ਤੁਸੀਂ ਸੈਨਾ ਦਾ ਹੌਸਲਾ ਵਧਾਉਣ ਵਾਸਤੇ ਜਿਹੜਾ ਕਹਿ ਰਹੇ ਹੋ ਕਿ ਵੀ ਅਸੀਂ ਯਾਤਰਾ ਕੱਢ ਰਹੇ ਹਾਂ, ਦੂਜੇ ਪਾਸੇ ਤੁਹਾਡੇ ਹੀ ਕੁਝ ਲੀਡਰਾਂ ਦੇ ਜਿਹੜੇ ਬਿਆਨ ਨੇ, ਉਹ ਖਾਸ ਕਰਕੇ ਕੁਝ ਜਿਹੜੀਆਂ ਲੇਡੀਜ਼ ਨੇ ਉਹਨਾਂ ਦੇ ਉੱਪਰ, ਜਿਸ ਤਰ੍ਹਾਂ ਸੋਫੀਆ ਕ੍ਰਿਸਤੀ ਦੇ ਜਾਤੀਵਾਦ ਨੂੰ ਲੈ ਕੇ ਕੁਝ ਨਾ ਕੁਝ ਇਸ ਤਰ੍ਹਾਂ ਦੇ ਜਿਹੜੇ ਮਾੜੇ ਬਿਆਨ ਦਿੱਤੇ ਗਏ ਨੇ ਜਿਨ੍ਹਾਂ ਨੂੰ ਦਰਸਾਇਆ ਨਹੀਂ ਜਾ ਸਕਦਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਜਾਤੀਵਾਦ ਦੇ ਧਰਮ ਦੇ ਉੱਤੇ।
ਦੇਖੋ, ਮੇਰਾ ਕਹਿਣਾ ਇਹ ਹੈ ਕਿ ਮੈਂ ਜਿਹੜੇ ਉਹ ਬਿਆਨ ਦਿੱਤੇ ਉਹਦੀ ਮੈਂ ਘੋਰ ਨਿੰਦਿਆ ਕਰਦਾ ਔਰ ਜਿਹੜੀ ਸਾਡੇ ਸੈਨਾ ਦੇ ਜਵਾਨਾਂ ਦੇ ਵਰਦੀ ਪਾਈ ਹੋਈ ਹੈ ਉਹਨੂੰ ਰਾਸ਼ਟਰਵਾਦ ਦੇ ਤੌਰ ਤੇ ਦੇਖਣਾ ਚਾਹੀਦਾ, ਨਾ ਕਿ ਕਿਸੇ ਜਾਤੀ ਤੌਰ ਤੇ ਦੇਖਣਾ ਚਾਹੀਦਾ। ਸੋ ਇਸ ਕਰਕੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਸਾਡੇ ਲਈ ਜਿਹੜੇ ਵੀ ਜਿਹੜੇ ਵੀ ਜਵਾਨ, ਚਾਹੇ ਉਹ ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਦੇ ਆ, ਉਹ ਸਾਡੀ ਸੈਨਾ ਇੱਕ ਹੈ। ਅਸੀਂ ਜਿਹੜੀ ਉਹਨਾਂ ਦੀ ਡਰੈਸ ਹੈ, ਵਰਦੀ ਹੈ, ਉਹਨੂੰ ਅਸੀਂ ਰਾਸ਼ਟਰ ਦੇ ਪਿਆਰ ਨਾਲ ਵੇਖਦੇ ਹਾਂ, ਨਾ ਕਿ ਜਾਤੀ ਤੌਰ ਤੇ ਵੇਖਦੇ ਹਾਂ। ਸੋ ਇਹੋ ਜਿਹਾ ਕਿਸੇ ਵੀ ਲੀਡਰ ਨੂੰ ਮੈਂ ਕਹਿਣਾ, ਕੋਈ ਵੀ ਹੈ, ਕੱਲ ਇੱਕ ਸਮਾਜਵਾਦੀ ਪਾਰਟੀ ਦੇ ਉਹਨੇ ਵੀ ਦੂਸਰੇ ਜਿਹੜੇ ਸਾਡੀ ਕਰਨਲ ਹੈ ਉਹਦੇ ਬਾਰੇ ਵੀ ਕੋਈ ਘਟੀਆ ਬਿਆਨ ਦਿੱਤਾ। ਮੈਂ ਕਹਿਣਾ ਕਿਸੇ ਵੀ ਪਾਰਟੀ ਦਾ ਅਸੀਂ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ।
ਕੱਢਣੇ ਚਾਹੀਦੇ ਨੇ ਇਹੋ ਜਿਹੇ ਬੰਦੇ ਪਾਰਟੀ ਚੋਂ?
ਬਿਲਕੁਲ, ਮੈਂ ਤਾਂ ਕਹਿਣਾ ਕਿ ਜੇ ਕੋਈ ਇਹੋ ਜਿਹੀ ਗੱਲ ਹੋਈ ਉਹਨਾਂ ਨੂੰ ਕਾਨੂੰਨ ਨੇ ਵੀ ਬਣਦੀ ਸਜ਼ਾ ਦੇਣੀ ਹੈ, ਜਿਹੜੀ ਉਹਨਾਂ ਨੇ ਕਿਸੇ ਜਾਤੀ ਦੇ ਉੱਪਰ ਆਧਾਰਿਤ ਕੋਈ ਇਹੋ ਜਿਹੇ ਬਿਆਨ ਦਿੱਤੇ ਹੈ, ਤੇ ਪਾਰਟੀ ਵੀ ਇਹਦੇ ਬਾਰੇ ਜ਼ਰੂਰ ਸੋਚੂਗੀ।
ਇਸ ਕਰਕੇ ਸਾਨੂੰ ਜਿਹੜੀ ਫੌਜ ਦੀ ਵਰਦੀ ਆ, ਉਹਨੂੰ ਰਾਸ਼ਟਰ ਦੇ ਤੌਰ ਤੇ ਵੇਖਣਾ ਚਾਹੀਦਾ, ਨਾ ਕਿ ਜਾਤੀ ਤੌਰ ਤੇ।
ਮਿਹਰਬਾਨੀ।
ਇਹ ਸਾਡੀ ਫੌਜ ਦੇ ਪਰਾਕਰਮ, ਦੇਸ਼ ਦੇ ਖਿਲਾਫ ਆਤੰਕਵਾਦੀ ਸਾਜ਼ਿਸ਼ ਕਰਨ ਵਾਲੇ ਪਾਕਿਸਤਾਨ ਨੂੰ ਜੋ ਮੂੰਹ ਤੋੜ ਜਵਾਬ ਦਿੱਤਾ ਹੈ, ਉਹਨਾਂ ਦੇ ਏਅਰਪੋਰਟ, ਸੈਨਿਕ ਅੱਡੇ ਤੇ ਅੱਤਵਾਦੀਆਂ ਦੇ ਜਿਹੜੇ ਟਿਕਾਣੇ ਸੀ, ਉਹਨਾਂ ਨੂੰ ਤਹਿਸ ਨਹਿਸ ਕੀਤਾ ਔਰ ਨਾਲ ਆਪਣੇ ਦੇਸ਼ ਦੀ ਤਾਕਤ ਵਧਾਉਂਦਿਆਂ ਹੋਇਆਂ ਇੱਕ ਸਿੰਗਲ ਪਾਕਿਸਤਾਨ ਦਾ ਅਟੈਕ ਹਿੰਦੁਸਤਾਨ ਤੇ ਨਹੀਂ ਹੋ ਦਿੱਤਾ। ਇਹ ਬਹੁਤ ਵੱਡਾ ਪਰਾਕਰਮ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਦ੍ਰਿੜ ਇੱਛਾ ਸ਼ਕਤੀ ਤੇ ਫੌਜ ਦੀ, ਸਾਡੀ ਫੌਜ ਦੀ, ਆਰਮੀ ਦੀ ਬਹੁਤ ਹੀ ਵੱਡੀ ਜਿਹੜੀ ਤਿਆਰੀ ਹੈ, ਕੋਸ਼ਿਸ਼ ਹੈ, ਮਿਹਨਤ ਹੈ, ਉਹ ਰੰਗ ਲੈ ਕੇ ਆਈ ਹੈ। ਦੁਨੀਆ ਦੇ ਵਿੱਚ ਦੇਸ਼ ਭਾਰਤ ਸੁਪਰ ਪਾਵਰ ਵੱਲ ਬਣ ਜਾ ਰਿਹਾ ਹੈ, ਇਹ ਸਾਡੀ ਸੈਨਾ ਨੇ।
ਜਿੱਡੀ ਅ, ਵਧੀਆ ਜਿਹੜਾ ਰਿਸਪੌਂਸ ਮਿਲਿਆ ਹੈ, ਉਨਾ ਹੀ ਜਿਹੜਾ ਨਾਲ ਕੁਝ ਲੋਕਾਂ ਵੱਲੋਂ ਬਦਨਾਮੀ ਕੀਤੀ ਗਈ ਹੈ ਇੰਡੀਅਨ ਆਰਮੀ ਦੇ ਜਿਹੜੀਆਂ ਖਾਸ ਕਰਕੇ ਕੁਝ ਔਰਤਾਂ ਦੀ, ਜਿਹੜਿਆਂ ਨੇ ਪੂਰਾ ਉੱਥੇ ਬਲ ਦਿਖਾਇਆ ਆਪਦਾ ਔਰ ਉਹਨਾਂ ਦਾ ਨਾਮ ਲੈ ਲੈ ਕੇ ਜਿਹੜਾ ਗਲਤ ਪ੍ਰਚਾਰ ਕੀਤਾ ਗਿਆ।
ਦੇਖੋ, ਇਹ ਬੜੀ ਗਲਤ ਗੱਲ ਹੈ। ਇਹ ਜੋ ਵੀ ਕਿਸੇ ਨੇ ਕੀਤਾ ਹੈ, ਉਹ ਬਹੁਤ ਗਲਤ ਹੈ ਔਰ ਮੈਂ ਕਹਿ ਸਕਦਾ ਹਾਂ ਕਿ ਦੇਸ਼ ਇੱਕ ਹੈ, ਸਾਰੇ ਲੋਕ ਆਰਮੀ ਦੇ ਨਾਲ ਹੈ। ਕੁਝ ਲੋਕ ਜਿਹੜੇ ਹੈਗੇ ਆ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਮੈਂ ਕਹਿ ਸਕਦਾ ਕਿ ਉਹ ਨਾ ਸਮਝ ਹੈ। ਉਹ ਇਹਦੇ ਦੇਸ਼ ਦੀ ਜਿਹੜੀ ਸਾਡੇ ਦੇਸ਼ ਦੀ ਵਿਵਸਥਾ ਹੈ, ਸਾਡਾ ਸਾਡੇ ਜੋ ਸੰਸਕਾਰ ਹੈ, ਉਹਨਾਂ ਦੇ ਖਿਲਾਫ।
ਮੈਂ
ਭਾਰਤੀ ਫੌਜ ਵੱਲੋਂ ਜਿਸ ਤਰੀਕੇ ਜਜ਼ਬਾ ਦਿਖਾਇਆ ਗਿਆ, ਸਾਡੇ ਅਸੀਂ ਜਿੱਤ ਪ੍ਰਾਪਤ ਕੀਤੀ ਹੈ, ਪਰ ਕੁਝ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਹੈਗੀਆਂ ਅਜੇ ਵੀ ਖਿਲਾਫ ਬੋਲ ਰਹੀਆਂ ਨੇ ਜਿਹੜੀ ਅ, ਪ੍ਰਧਾਨ ਮੰਤਰੀ ਮੋਦੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਉਹ ਜਿੰਨਾ ਮਰਜ਼ੀ ਖਿਲਾਫ ਬੋਲੀ ਜਾਣ, ਆਪਰੇਸ਼ਨ ਸਿੰਦੂਰ ਦੀ ਸਫਲਤਾ ਨੂੰ ਸਭ ਨੇ ਦੇਖਿਆ ਹੈ। ਭਾਰਤੀ ਆਰਮੀ ਦੀ ਸਫ ਜਿਹੜੀ ਸਫਲਤਾ ਹੈ, ਬਹਾਦਰੀ ਹੈ, ਸਭ ਨੇ ਦੇਖੀ ਹੈ। ਸਾਡੇ ਦੇਸ਼ ਵੱਲੋਂ ਜੋ ਮਿਲਟਰੀ ਇਕਵਿਪਮੈਂਟ ਖਰੀਦਿਆ ਗਿਆ ਸੀ ਔਰ ਜਿਸ ਨੇ ਨਾਗਰਿਕਾਂ ਦੀ ਸੁਰੱਖਿਆ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ, ਉਹ ਸਭ ਨੇ ਦੇਖਿਆ। ਕਿਸੇ ਵੀ ਭਾਰਤੀ ਸੈਨਾ ਤੇ ਆਪਾਂ ਇਹੋ ਜਿਹੇ ਕਮੈਂਟ ਕਰਨੇ, ਇਹ ਬਹੁਤ ਮਾੜੀ ਗੱਲ ਹੈ। ਜਦੋਂ ਕਿ ਅਸੀਂ ਦੇਖਿਆ ਕਿ ਬਠਿੰਡੇ ਦੇ ਵਿੱਚ ਹੀ ਜੇ ਆਪਾਂ ਲਈਏ ਤਾਂ ਕਿੰਨਾ ਅਟੈਕ ਬਠਿੰਡੇ ਦੇ ਉੱਤੇ ਹੋਇਆ ਔਰ ਸਾਰਾ ਸਾਡੀ ਆਰਮੀ ਨੇ ਅਸਫਲ ਕਰਤਾ। ਇਦੂੰ ਵੱਡੀ ਜਿੱਤ ਕੀ ਹੋ ਸਕਦੀ ਹੈ ਕਿ ਭਾਰਤੀ ਨਾਗਰਿਕਾਂ ਤੇ ਕੋਈ ਆਂਚ ਨਹੀਂ ਆਉਣ ਦਿੱਤੀ ਔਰ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਆਪਰੇਸ਼ਨ ਸਿੰਦੂਰ ਦੇ ਰਾਹੀਂ। ਮਾੜੀ ਗੱਲ ਹੈ ਜੇ ਕੋਈ ਅੱਜ ਵੀ ਮੋਦੀ ਸਾਹਿਬ ਨੂੰ ਮਾੜਾ ਕਹਿੰਦਾ ਤਾਂ।
ਤੁਸੀਂ ਮੈਡਮ ਖੁਦ ਆਫੀਸਰ ਰਹੇ ਹੋ, ਜਿਸ ਤਰ੍ਹਾਂ ਸੋਫੀਆ ਕੁਰੈਸ਼ੀ ਬਾਰੇ ਬੋਲਿਆ ਗਿਆ ਤਾਂ ਤੁਹਾਨੂੰ ਲੱਗਦਾ ਇਹ ਠੀਕ ਬੋਲੇ?
ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਇਹ ਅਸੀਂ ਪਹਿਲਾਂ ਕਹਿ ਚੁੱਕੇ ਹਾਂ। ਜੇ ਕਿਸੇ ਨੇ ਇਹੋ ਜਿਹਾ ਬਿਆਨ ਦਿੱਤਾ, ਉਹਦਾ ਇੰਡੀਵਿਜੂਅਲ ਬਿਆਨ ਹੈ, ਪਾਰਟੀ ਨਾਲ ਉਸ ਦਾ ਕੋਈ ਸਬੰਧ ਨਹੀਂ। ਪਾਰਟੀ ਉਸ ਤੇ ਐਕਸ਼ਨ ਲੈ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਊਗੀ। ਅਸੀਂ ਇਹ ਮੰਨਦੇ ਹਾਂ ਕਿ ਸਾਰੇ ਭਾਰਤੀ ਨਾਗਰਿਕ ਇੱਕ ਹਨ। ਸਾਡੀ ਸੈਨਾ ਨੇ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਸੋਫੀਆ ਕੁਰੈਸ਼ੀ ਦਾ ਵੀ ਉਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਸ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ। ਸੋ ਜਿਸ ਨੇ ਵੀ ਕੋਈ ਇਹੋ ਜਿਹੀ ਗੱਲ ਕਹੀ ਹੈ, ਬਹੁਤ ਮਾੜੀ ਗੱਲ ਕਹੀ।